ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਤ ਚਲੋ ਵਧੀਆ ਰਿਹਾ ਸਾਰਾ ਕੁਝ ਲੇਕਿਨ ਹੁਣ ਜਿਹੜਾ ਪਾਣੀ ਐ ਇਹ ਤੁਸੀਂ ਆਪ ਦੇਖ ਸਕਦੇ ਹੋ ਇਹ ਗੰਨੇ ਦੇ ਖੇਤ ਨੇ ਗੰਨੇ ਦੇ ਖੇਤ ਡੁੱਬ ਚੁੱਕੇ ਆ ਪਾਣੀ ਬਹੁਤ ਜ਼ਿਆਦਾ ਹੋ ਚੁੱਕਾ ਹੁਣ ਤੁਸੀਂ ਬੰਨ੍ਹ ਦੇ ਉੱਤੇ ਕੰਮ ਚਾਲੂ ਆ ਤੇ ਜਿੱਥੇ-ਜਿੱਥੇ ਕੋਈ ਤੁਸੀਂ ਬਹਿ ਰਹੀ ਆ ਉਹਨੂੰ ਬੰਨਣ ਵਾਸਤੇ ਮੁੰਡੇ ਲੱਗੇ ਆ ਤੇ ਵੱਧ ਤੋਂ ਵੱਧ ਲਾਕੇ ਦੀਆਂ ਸੰਗਤਾਂ ਪਹੁੰਚੋ ਪਿੰਡ ਆਦੀਆਂ ਜ਼ਿਲ੍ਹਾ ਗੁਰਦਾਸਪੁਰ ਸਰਦਾਰ ਸਾਹਿਬ ਆਈ ਦੀ ਫਟੇ ਆ ਜਿਹੜਾ ਭਈ ਬਾਹਰਲੇ ਪਿੰਡਾਂ ਦੇ ਵਿੱਚੋਂ ਸਾਨੂੰ ਆ ਫੋਨਾਂ ਦੇ ਉੱਤੇ ਸਾਡੇ ਪਿੰਡ ਵਾਲਿਆਂ ਨਾਲ ਸਾਰਿਆਂ ਨਾਲ ਗੱਲਬਾਤ ਹੋਣ ਈ ਆ ਆ ਦੱਸਦੀ ਹੈ ਕਿ ਬਾਬਾ ਲਖਵਿੰਦਰ ਸਿੰਘ ਜੀ ਇਸ ਵੇਲੇ ਲਾਈਵ ਚੱਲਣ ਡਿਆ ਇਹਨਾਂ ਦਾ ਤੇ ਪਾਣੀ ਦੀ ਜਿਹੜੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਆ ਵੱਧ ਤੋਂ ਵੱਧ ਬੰਦੇ ਆਓ ਇੱਥੋਂ ਤੋਂ ਵੱਧ ਬੰਦੇ ਇੱਥੇ ਪਹੁੰਚ ਜਾਓ ਨਹੀਂ ਤੇ ਤੁਸੀਂ ਟੁੱਟ ਗਈ ਤੇ ਵੱਡਾ ਨੁਕਸਾਨ ਹੋ ਜਾਣਾ ਜੇ ਕੋਈ ਘਰ ਆ ਜੇ ਨਾ ਭਇਓ ਤਗੜੇ ਹੋ ਗਏ ਭੀ ਆ ਲਾਈਵ ਵੀ ਤੁਸੀਂ ਵੇਖ ਰਹੇ ਹੋ ਨਾ ਸ਼ੇਅਰ ਵੀ ਕਰੀ ਜਾਇਓ ਇਹਨੂੰ ਟਰੈਕਟਰ ਟਰਾਲੀਆਂ ਲਿਆਓ ਕਈਆਂ ਕਈਆਂ ਬੋਰੀਆਂ ਖਾਲੀ ਜਿਨ੍ਹਾਂ ਦੇ ਘਰਾਂ 'ਚ ਪਈਆਂ ਲੈ ਕੇ ਆਜੋ ਨਹੀਂ ਤੇ ਤੁਸੀਂ ਬਹੁਤ ਜਲਦੀ ਟੁੱਟਣ ਵਾਲੀ ਏ ਆ 5-7 ਮਿੰਟ ਦੀ ਗੇਮ ਏ ਆ ਲਾਈਵ ਨੂੰ ਸ਼ੇਅਰ ਕਰਨਾ ਹੁੰਦਾ ਵੱਧ ਤੋਂ ਵੱਧ ਕਰ ਦਿਓ ਵਾਇਕਰ ਜਿੱਕਾ ਖਾਲਸਾ ਵਾਹ ਏਕਰ ਨੂਰਿਆਂ ਤੋਂ ਵੀਰ ਨੂਰਿਆਂ ਤੋਂ ਜੱਗਾ ਆ ਗਿਆ ਵਾ ਆ ਹੋਰ ਵੀ ਵੀਰ ਜਿਹੜੇ ਆ ਰਹੇ ਉਹਨਾਂ ਦਾ ਧੰਨਵਾਦ ਜਿਹੜੇ ਪਿੱਛੇ ਉਹ ਨੂਰਿਆਂ ਤੋਂ ਵਾਲਾ ਸਾਹਿਬ ਦੀ ਖਲੋਤੇ ਨੇ ਹੋਰ ਵੀ ਵੀਰਾਂ ਨੂੰ ਬੇਨਤੀ ਆ ਭਈ ਆ ਲੂਣਿਆਂ ਵਾਲੇ ਛੰਨੀਆਂ ਵਾਲੇ ਫਲਗਣਾ ਵਾਲੇ ਸਿੱਪਾ ਜਿੱਤੋਂ ਤੱਕ ਵੀ ਇਹ ਲਾਈਵ ਸ਼ੇਅਰ ਕਰੋ سارے ਜਿੰਨਾ ਹੁੰਦਾ ਤੇ ਵੱਧ ਤੋਂ ਵੱਧ ਦੁਨੀਆ ਐਸੇ ਪਹੁੰਚਾਓ ਆ ਦੇਖੋ ਫੰਦੇ ਕਿੱਦਾਂ ਸੰਗਤ ਦੇਖੋ 10-12 ਮਿੰਟਾਂ ਦੀ ਗੇਮ ਰਹਿ ਗਈ ਏ سارے ਉੱਪਰ ਕਰੋ ਜਿਹੜੇ ਬੈਠੇ ਨੇ ਦੇ ਕੰਦ ਤੋਂ ਲੋਕਾਂ ਸੀ ਤਾਂ ਜਲਦੀ ਸੰਗਤ ਦੀ ਪਹੁੰਚੋ